ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਮੁੱਖ ਮੰਤਰੀ ਭਗਵੰਤ ਮਾਨ ਦਾ ਹਰਸਿਮਰਤ ਕੌਰ ਬਾਦਲ ਤੇ ਨਿਸ਼ਾਨਾ, ਨਸ਼ੇ ਦੇ ਬਿਆਨ ਤੇ ਘੇਰੀ ਸੰਸਦ ਮੈਂਬਰ, ਕਿਹਾ ਮਜੀਠੀਆ ਦੇ ਨਾਮ ਤੇ ਵਿਕਦਾ ਸੀ ਚਿੱਟਾ। ਭਾਰਤੀ ਧੀਆਂ ਨੇ ਰਚਿਆ ਇਤਿਹਾਸ, ਦੱਖਣੀ ਅਫਰੀਕਾ ਨੂੰ ਹਰਾ ਕੇ ਬਣਿਆ ਵਿਸ਼ਵ ਚੈਂਪੀਅਨ, ਪਹਿਲੀ ਵਾਰ ਜਿੱਤਿਆ ਵਿਸ਼ਵ ਕੱਪ। ਐਸਜੀਪੀਸੀ ਪ੍ਰਧਾਨ ਦੀ ਚੋਣ ਦੌਰਾਨ ਗਹਿਮਾ ਗਹਿਮੀ ਤੇਜ਼, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਅਹਿਮ ਮੀਟਿੰਗ, ਪ੍ਰਧਾਨ ਦੀ ਚੋਣ ਬਾਰੇ ਲਿਆ ਵੱਡਾ ਫੈਸਲਾ। ਮੰਤਰੀ ਸੰਜੀਵ ਅਰੋੜਾ ਦੇ ਘਰ ਅੱਗੇ ਲੱਗਿਆ ਧਰਨਾ, ਸਰਕਾਰ ਦੇ ਫੈਸਲੇ ਦਾ ਸਖਤ ਵਿਰੋਧ, ਪ੍ਰਦਰਸ਼ਨਕਾਰੀਆਂ ਨੇ ਦਿੱਤੀ ਚੇਤਾਵਨੀ। ਹੁਣ ਖਬਰਾਂ ਵਿਸਥਾਰ ਨਾਲ। ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਅਕਾਲੀ ਦਲ ਦੀ ਸਰਕਾਰ ਮੌਕੇ ਲੋਕ ਚਿੱਟੇ ਦਾ ਨਾਮ ਤੱਕ ਨਹੀਂ ਜਾਣਦੇ ਸਨ। ਇਸ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੰਜ ਕੱਸਦਿਆਂ ਕਿਹਾ ਕਿ ਇਹ ਗੱਲ ਸੱਚ ਹੈ, ਕਿਉਂਕਿ ਉਸ ਸਮੇਂ ਚਿੱਟੇ ਨੂੰ ਮਜੀਠੀਆ ਕਿਹਾ ਜਾਂਦਾ ਸੀ। ਉਹਨਾਂ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਮੌਕੇ ਚਿੱਟਾ ਤੇ ਮਜੀਠੀਆ ਸਮਾਨਾਰਥ ਸ਼ਬਦ ਸਨ, ਕਿਉਂਕਿ ਉਸ ਸਮੇਂ ਲਾਲ ਬੱਤੀ ਵਾਲੀਆਂ ਗੱਡੀਆਂ ਵਿੱਚ ਚਿੱਟਾ ਸਪਲਾਈ ਹੁੰਦਾ ਸੀ।
ਔਰ ਬੇਸ਼ਰਮੀ ਦੀ ਹੱਦ ਦੇਖੋ। ਚਲੋ ਫੜੇ ਗਏ, ਤੁਸੀਂ ਕੋਰਟ ਦੇ ਵਿੱਚ ਲੜ ਲਓ। ਕੋਰਟਾਂ ਤਾਂ ਹੁਣ ਸਾਡੇ ਅੰਡਰ ਨਹੀਂ ਹੈਗੀਆਂ ਨਾ, ਕੋਰਟਾਂ ਤਾਂ ਇੰਡੀਪੈਂਡੈਂਟ ਨੇ। ਜੱਜ ਜ਼ਮਾਨਤ ਦੇਵੇ ਨਾ ਦੇਵੇ, ਜੱਜ ਬਰੀ ਕਰ ਦੇ, ਤੁਸੀਂ ਲੜ ਲਓ ਕਿ ਆਪਦੇ ਭਾਈ ਰੱਖੋ ਵਕੀਲ ਆਪਦੇ। ਪਰ ਮੰਨਦੇ ਵੀ ਨਹੀਂ ਮੁਕਤਸਰ ਵਾਲਿਓ, ਮੰਨਦੇ ਵੀ ਨਹੀਂ। ਕੱਲ ਆ ਮੇਰੇ ਕੋਲੇ ਇਹਦੇ ਚ ਪਿਆ ਬਿਆਨ, ਬੀਬਾ ਜੀ ਬੋਲ ਰਹੇ ਨੇ, ਹਰਸਿਮਰਤ ਕੌਰ ਜੀ ਤਰਨ ਤਾਰਨ ਬੋਲ ਰਹੇ ਨੇ ਕਿਸੇ ਪਿੰਡ 'ਚ। ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਬੋਲ ਰਹੇ ਆ। ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਬਿਲਕੁਲ ਸਹੀ ਬੋਲਿਆ ਉਹਨੇ। ਹਾਂ, ਉਦੋਂ ਮਜੀਠੀਆ ਪੁੜੀ, ਮਜੀਠੀਆ ਟੀਕਾ, ਮਜੀਠੀਆ ਸਰਿੰਜ ਇਹ ਹੁੰਦੀ ਸੀ ਉਦੋਂ। ਉਦੋਂ ਚਿੱਟੇ ਦਾ ਨਾਂ ਕਦੋਂ ਜਾਣਦੇ ਸੀ? ਥੋੜਾ ਬਹੁਤ ਤਾਂ ਕੋਈ ਘਰੇ ਹੀ ਸਲਾਹ ਕਰਕੇ ਵਗ ਜਾਇਆ ਕਰੋ ਵੀ ਅੱਜ ਕਿਹੜਾ ਝੂਠ ਬੋਲਣਾ। ਐਡਾ ਬੁਰਾ ਹਾਲ ਹੈ ਇਹਨਾਂ ਦਾ। ਹੁਣ ਜਿਉਂ-ਜਿਉਂ ਤਰਨ ਤਾਰਨ ਦੀ ਇਲੈਕਸ਼ਨ ਨੇੜੇ ਆਈ ਜਾਂਦੀ ਹੈ, ਹੁਣ ਮੰਨੀ ਜਾਂਦੇ ਨੇ, ਚੱਲ ਕੋਈ ਗੱਲ ਨਹੀਂ, ਕਹਿੰਦੀ ਹਾਰ ਜਾਂਗੇ ਪਰ ਸਾਡੇ ਅਸੂਲ ਰਹਿਣਗੇ। ਲੈ ਹੁਣ ਹਾਰਨ ਤੇ ਤਾਂ ਆ ਗਏ।
ਹੁਣ ਅਸੂਲ ਅਸੂਲ ਤਾਂ ਹੈ ਹੀ ਨਹੀਂ।
ਕੇਂਦਰ ਸਰਕਾਰ ਨੇ ਕਈ ਸਾਲਾਂ ਬਾਅਦ ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਦੇ ਢਾਂਚੇ ਤੇ ਵੱਡਾ ਬਦਲਾਅ ਕੀਤਾ ਹੈ। ਕੇਂਦਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬ ਯੂਨੀਵਰਸਿਟੀ ਐਕਟ ਉੱਨੀ ਸੌ ਸੰਤਾਲੀ 'ਚ ਸੋਧ ਕੀਤੀ ਗਈ ਹੈ। ਮੀਤ ਹੇਅਰ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ 'ਚੋਂ ਗੈਰ ਕਾਨੂੰਨੀ ਤਰੀਕੇ ਨਾਲ ਪੰਜਾਬ ਦੀ ਨੁਮਾਇੰਦਗੀ ਖਤਮ ਕਰਕੇ ਕੇਂਦਰ ਦੀ ਭਾਜਪਾ ਸਰਕਾਰ ਨੇ ਪੰਜਾਬ ਦੇ ਪੰਜਾਬੀਆਂ ਖਿਲਾਫ ਇੱਕ ਹੋਰ ਹਮਲਾ ਕੀਤਾ ਹੈ।
ਅੱਜ ਇੱਕ ਵਾਰੀ ਫੇਰ ਕੇਂਦਰ ਸਰਕਾਰ ਨੇ ਜਿਹੜਾ ਆਪਣਾ ਪੰਜਾਬ ਵਿਰੋਧੀ ਇੱਕ ਹੋਰ ਫੈਸਲਾ ਜਿਹੜਾ ਲਿਆ ਹੈਗਾ, ਇਸ ਤੋਂ ਪਹਿਲਾਂ ਵੀ ਬੀਬੀਐਮਬੀ ਚ ਸਿੱਧੀ ਦਖਲਅੰਦਾਜ਼ੀ ਤੋਂ ਬਾਅਦ ਅੱਜ ਪੰਜਾਬ ਦਿਵਸ ਵਾਲੇ ਦਿਨ ਇਹ ਫੈਸਲਾ ਕਰਨਾ ਕਿ ਜੀ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸਿੰਡੀਕੇਟ ਹੈ ਤੇ ਸੈਨੇਟ ਨੂੰ ਖਤਮ ਕਰ ਦੇਣਾ, ਇਹ ਸਿੱਧਮ ਸਿੱਧੀ ਜਿਹੜੀ ਸੰਵਿਧਾਨ ਦੀ ਦੇਸ਼ ਦੇ ਦੀ ਉਲੰਘਣਾ ਹੈਗੀ। ਇਹ ਤੋਂ ਪਹਿਲਾਂ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਉਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਦੋਂ ਵੀ ਵਿਧਾਨ ਸਭਾ ਦੇ ਅੰਦਰ ਅਸੀਂ ਇਹਦਾ ਡਟ ਕੇ ਵਿਰੋਧ ਕੀਤਾ ਤੇ ਉਦੋਂ ਵੀ ਕੇਂਦਰ ਸਰਕਾਰ ਨੂੰ ਪਿੱਛੇ ਹਟਣਾ ਪਿਆ ਸੀ। ਤੇ ਹੁਣ ਵੀ ਦੇਖੋ ਤੁਸੀਂ, ਜਿਹੜੀ ਯੂਨੀਵਰਸਿਟੀ ਪਾਰਲੀਮੈਂਟ ਐਕਟ ਦੇ ਨਾਲ ਬਣੀ ਹੈ ਤੇ ਪੰਜਾਬ ਪੁਨਰਗਠਨ ਐਕਟ ਜਦੋਂ ਬਣਿਆ, ਜਦੋਂ ਪੰਜਾਬ ਜਿਹੜਾ ਨਵਾਂ ਬਣਿਆ, ਤਾਂ ਉਹਦੇ ਵਿੱਚ ਬਿਲਕੁਲ ਸਪਸ਼ਟ ਹੈ ਕਿ ਪੰਜਾਬ ਯੂਨੀਵਰਸਿਟੀ 'ਚ ਜੇ ਤੁਸੀਂ ਕੋਈ ਅਮੈਂਡਮੈਂਟ ਇਹਦੇ ਵਿੱਚ ਕਰਨੀ ਹੈ ਤਾਂ ਤੁਹਾਨੂੰ ਪੰਜਾਬ ਸਰਕਾਰ ਦੀ ਅਸੈਂਟ ਤੋਂ ਬਿਨਾਂ ਤੁਸੀਂ ਨਹੀਂ ਕਰ ਸਕਦੇ। ਪਰ ਤੁਸੀਂ ਦੇਖੋ ਵੀ ਸਾਰੇ ਕਾਸੇ ਦੀਆਂ ਧੱਜੀਆਂ ਉਡਾਉਂਦੇ ਹੋਏ ਇਹ ਫੈਸਲਾ ਕਰ ਦੇਣਾ ਕਿ ਜੀ ਇਹਦੀ ਜਿਹੜੀ ਸਿੰਡੀਕੇਟ ਹੈ ਤੇ ਸੈਨੇਟ ਤੁਸੀਂ ਖਤਮ ਕਰ ਦੇਣਾ ਪੰਜਾਬ ਤੋਂ ਬਿਨਾਂ ਪੁੱਛੇ, ਇਹ ਬਿਲਕੁਲ ਗੈਰ ਸੰਵਿਧਾਨਿਕ ਹੈ। ਇਹਦੇ ਵਿਰੁੱਧ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਅਸੀਂ ਕਾਨੂੰਨੀ ਲੜਾਈ ਲੜਾਂਗੇ ਤੇ ਮੈਂ ਬਤੌਰ ਮੈਂਬਰ ਪਾਰਲੀਮੈਂਟ ਇਹ ਲੋਕ ਸਭਾ ਦੇ ਅੰਦਰ ਵੀ ਇਹਨੂੰ ਡਟ ਕੇ ਇਹਦੀ ਆਵਾਜ਼ ਉਠਾਵਾਂਗੇ ਤੇ ਇਹਦਾ ਵਿਰੋਧ ਕਰਾਂਗੇ ਤੇ ਸੜਕਾਂ ਤੇ ਕਰਨਾ ਪਿਆ ਉੱਥੇ ਵੀ ਕਰਾਂਗੇ। ਪਰ ਇਹ ਅਸੀਂ ਬਿਲਕੁਲ ਬਰਦਾਸ਼ਤ, ਮੈਂ ਕੀ ਕੋਈ ਵੀ ਪੰਜਾਬੀ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਨਾਲ ਦਹਾਕਿਆਂ ਪ੍ਰਤੀ ਇੱਕ ਸਾਂਝ ਹੈ ਪੰਜਾਬੀਆਂ ਦੀ। ਕਿਉਂਕਿ ਜਦੋਂ ਦੇਸ਼ ਦੀ ਵੰਡ ਹੋਈ ਤਾਂ ਲੱਖਾਂ ਪੰਜਾਬੀ ਆ ਜਿਹੜਾ ਪਾਕਿਸਤਾਨ ਦੇ ਵਿੱਚ ਆਪਣੇ ਘਰ ਛੱਡ ਕੇ ਇੱਧਰਲੇ ਜਿਹੜੇ ਪੰਜਾਬ ਨੇ ਉਹ ਆਏ। ਤਾਂ ਜਦੋਂ ਉਹ ਲੱਖਾਂ ਪੰਜਾਬੀ ਆਏ ਤਾਂ ਪੰਜਾਬ ਯੂਨੀਵਰਸਿਟੀ ਵੀ ਆਪਣਾ ਜਿਹੜਾ ਪਹਿਲਾ ਘਰ ਲਾਹੌਰ ਛੱਡ ਕੇ ਸਾਡੇ ਨਾਲ ਪਹਿਲਾਂ ਹੁਸ਼ਿਆਰਪੁਰ ਇਹਦਾ ਕੈਂਪਸ ਬਣਿਆ ਤੇ ਫਿਰ ਚੰਡੀਗੜ੍ਹ 'ਚ ਕੈਂਪਸ ਬਣਿਆ। ਸੋ ਇਹਦੇ ਨਾਲ ਇਮੋਸ਼ਨਲ ਅਟੈਚਮੈਂਟ ਹੈ ਪੰਜਾਬ ਦੇ ਲੋਕਾਂ ਦੀ, ਸਾਡੀ ਵਿਰਾਸਤ ਹੈ। ਸੋ ਇਹ ਅਸੀਂ ਕਦੇ ਵੀ ਪੰਜਾਬੀ ਇਹ ਬਰਦਾਸ਼ਤ ਨਹੀਂ ਕਰਨਗੇ ਕਿ ਤੁਸੀਂ ਇਹਦਾ ਢਾਂਚਾ ਜਿਹੜਾ ਉਹਨੂੰ ਬਦਲ ਦੇਵੋ ਤੇ ਬਿਨਾਂ ਪੁੱਛੇ ਪੰਜਾਬ ਦੇ ਪੰਜਾਬ ਦੇ ਲੋਕਾਂ ਤੋਂ, ਸਰਕਾਰ ਤੋਂ ਕੇਂਦਰ ਸਰਕਾਰ ਫੈਸਲਾ ਕਰੇ। ਸੋ ਇਹਦਾ ਡਟ ਕੇ ਅਸੀਂ ਕਾਨੂੰਨੀ ਲੜਾਈ ਵੀ ਲੜਾਂਗੇ ਤੇ ਡਟ ਕੇ ਇਹਦਾ ਵਿਰੋਧ ਹੈ ਉਹ ਕਰਾਂਗੇ ਤੇ ਬਿਲਕੁਲ ਕੇਂਦਰ ਨੂੰ ਆਪਣੀ ਮਨਮਰਜ਼ੀ ਇਹਦੇ ਵਿੱਚ ਨਹੀਂ ਕਰਨ ਦੇਵਾਂਗੇ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਐਸਜੀਪੀਸੀ ਦੇ ਪ੍ਰਧਾਨ ਦੀ ਚੋਣ ਤੋਂ ਪਹਿਲਾਂ ਅਹਿਮ ਮੀਟਿੰਗ ਬੁਲਾਈ ਗਈ। ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਐਸਜੀਪੀਸੀ ਪ੍ਰਧਾਨ ਲਈ ਉਮੀਦਵਾਰ ਦਾ ਫੈਸਲਾ ਪਾਰਟੀ ਦੇ ਐਸਜੀਪੀਸੀ ਮੈਂਬਰਾਂ ਦੀ ਸਾਂਝੀ ਸਲਾਹ ਨਾਲ ਕੀਤਾ ਜਾਵੇਗਾ। ਅਸੀਂ ਕਿਸੇ ਉਮੀਦਵਾਰ ਨੂੰ ਨਹੀਂ ਥੋਪਾਂਗੇ। ਮੈਂਬਰ ਜੋ ਚਾਹਣਗੇ ਉਹੀ ਅੰਤਿਮ ਫੈਸਲਾ ਹੋਵੇਗਾ।
ਹੁਣ ਤੱਕ ਤੁਸੀਂ ਦੇਖਦੇ ਆਏ ਹੋ ਕਿ ਸੁਖਬੀਰ ਸਿੰਘ ਬਾਦਲ ਇੱਕ ਪੇਪਰ ਜਿਹੜਾ ਹੈ ਉਹ ਭੇਜਦਾ ਹੈ।
ਮੈਂ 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 ਉਹੀ ਤੁਹਾਨੂੰ ਦੱਸ ਰਿਹਾ, ਮੈਂ ਉਹੀ ਦੱਸ ਰਿਹਾ, ਮੈਂ ਉਹੀ ਦੱਸ ਰਿਹਾ ਕਿ ਭਗੌੜਾ ਜਿਹੜਾ ਹੈ ਪ੍ਰਧਾਨ, ਉਹ ਇੱਕ ਪੇਪਰ ਭੇਜਦਾ ਤੇ ਉਸ ਪੇਪਰ ਦੇ ਉੱਤੇ ਲਿਖਿਆ ਹੁੰਦਾ ਫਲਾਨਾ ਪ੍ਰਧਾਨ, ਫਲਾਨਾ ਸੀਨੀਅਰ ਮੀਤ ਪ੍ਰਧਾਨ, ਫਲਾਨਾ ਜਿਹੜਾ ਹੈ ਉਹ ਜੂਨੀਅਰ ਮੀਤ ਪ੍ਰਧਾਨ ਤੇ ਫਲਾਨੇ ਫਲਾਨੇ ਐਡਜੈਕਟਿਵ ਦੇ ਮੈਂਬਰ। ਸਾਡੇ ਕੈਂਡੀਡੇਟ ਦਾ ਫੈਸਲਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮਿਲ ਕੇ ਕਰਨਗੇ। ਅਸੀਂ ਥੋਪਾਂਗੇ ਨਹੀਂ ਆਪਣੇ ਮੈਂਬਰਾਂ ਦੇ ਉੱਤੇ ਕੋਈ ਪ੍ਰਧਾਨ।
ਕਰਨਗੇ ਜੀ।
ਅੱਜ ਹੁਣ ਇਹ ਤੋਂ ਬਾਅਦ ਮੈਂਬਰਾਂ ਦੀ ਮੀਟਿੰਗ ਹੈ, ਮੈਂਬਰ ਮੀਟਿੰਗਾਂ ਕਰਨਗੇ। ਅਸੀਂ ਸਿਰਫ ਮੈਂਬਰਾਂ ਦੀਆਂ ਮੀਟਿੰਗਾਂ 'ਚ ਮੈਂਬਰਾਂ ਨੂੰ ਸੁਣਾਂਗੇ ਤੇ ਮੈਂਬਰ ਜੋ ਫੈਸਲਾ ਮੈਂਬਰ ਕਰਨਗੇ ਉਹ ਪਾਰਟੀ ਨੂੰ ਮਨਜ਼ੂਰ ਹੋਊ। ਅਸੀਂ ਨਵੀਂ ਪਰਤ ਪਾ ਰਹੇ ਹਾਂ, ਅਸੀਂ ਨਵੀਂ ਪਰਤ ਪਾ ਰਹੇ ਹਾਂ ਜੀ। ਅਸੀਂ ਕਹਿੰਦੇ ਹਾਂ ਸ਼੍ਰੋਮਣੀ ਅਕਾਲੀ, ਹੁਣ ਤੱਕ ਤੁਸੀਂ ਲਾਂਭਾ ਦਿੰਦੇ ਆਏ ਹੋ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚੁਣਦਾ।
ਸਾਰਾ ਨਾ ਜੀ
ਅਸੀਂ ਕਹਿੰਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ
ਸੰਵਿਧਾਨ ਜੋ ਵੀ ਹੋਏਗਾ ਤੁਹਾਡਾ, ਉਹਦੇ ਮੁਤਾਬਕ ਹੀ ਚੱਲੋਗੇ।
ਬਿਲਕੁਲ, ਸਾਡੀ ਸਾਡੀ ਨਜ਼ਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਹਿਮੀਅਤ, ਮੈਂਬਰ ਦੀ ਅਹਿਮੀਅਤ ਬਹੁਤ ਜ਼ਿਆਦਾ ਹੈ। ਜੋ ਸ਼੍ਰੋਮਣੀ ਕਮੇਟੀ ਦੇ ਮੈਂਬਰ ਫੈਸਲਾ ਕਰਕੇ ਦੱਸ ਦੇਣਗੇ, ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਵੱਲੋਂ ਹੀ ਅਨਾਉਂਸ ਕਰਾਇਆ ਜਾਏ।
ਕਿੰਨੇ ਕੁ ਮੈਂਬਰ ਨਾਲ ਨੇ ਜੀ ਆਪਣੇ?
ਸਾਡੇ ਕੋਲੇ ਤੀਹ ਪੈਂਤੀ ਮੈਂਬਰ ਤਾਂ ਪੱਕੇ ਨੇ ਤੇ ਬਹੁਤ ਸਾਰੇ ਮੈਂਬਰ ਸਾਡੇ ਨਾਲ ਭਗੌੜੇ ਦਲ ਦੇ ਵੀ ਸੰਪਰਕ ਕਰਦੇ ਨੇ, ਪਰ ਅਸੀਂ ਜਿਹੜਾ ਹੈ ਉਹ ਇਹੋ ਹੀ ਅਪੀਲ ਕਰਾਂਗੇ ਕਿ ਆਪਣੀ ਜ਼ਮੀਰ ਨੂੰ ਦੇਖ ਕੇ ਜਿਹੜਾ ਹੈ ਉਹ ਚੰਗੇ ਬੰਦੇ ਨੂੰ ਚੁਣੇ।
ਇਸ ਵਾਰੀ ਅੱਗੇ ਜ਼ਮੀਰ ਦੀ ਆਵਾਜ਼
ਕੀ ਕੰਟੈਸਟ ਕਰ ਰਹੇ ਕੱਲ? ਕੀ ਕੰਟੈਸਟ ਕਰ ਰਹੇ ਕੱਲ?
ਜਿਹੜਾ ਜੇ ਮੈਂਬਰ ਸਾਹਿਬਾਨ, ਹੁਣ ਘੰਟੇ ਬਾਅਦ ਸਾਡੀ ਮੀਟਿੰਗ ਹੈ, ਜੇ ਮੈਂਬਰ ਸਾਹਿਬਾਨ ਫੈਸਲਾ ਕਰ ਦੇਣਗੇ ਕਿ ਅਸੀਂ ਲੜਨਾ ਹੈ ਤੇ ਲੜਾਂਗੇ, ਜੇ ਉਹਨਾਂ ਨੇ ਕਿਹਾ ਕਿ ਨਹੀਂ ਤੇ ਨਹੀਂ, ਕਿਉਂਕਿ ਇਹ ਜਿਹੜਾ ਹਾਊਸ ਚੱਲ ਰਿਹਾ ਨਾ ਜੀ, ਇਹ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਚੱਲ ਰਿਹਾ। ਇਹ ਕੇਂਦਰ ਸਰਕਾਰ ਦੇ ਰਹਿਮੋ ਕਰਮ ਤੇ ਹਾਊਸ ਚੱਲ ਰਿਹਾ। ਇਹ ਕੋਈ ਪ੍ਰਤੀਨਿਧ ਹਾਊਸ ਨਹੀਂ ਹੈ ਸਿੱਖਾਂ ਦਾ ਰਹਿ ਗਿਆ, ਕਿਉਂਕਿ ਇਹ ਐਕਸਪਾਇਰ ਹੋ ਚੁੱਕਿਆ ਔਰ ਐਕਸਪਾਇਰ ਹੋਏ ਨੂੰ ਵੀ ਬਹੁਤ ਲੰਬਾ ਸਮਾਂ ਹੋ ਗਿਆ।
ਹੜ੍ਹਾਂ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੇ ਬਿਆਨ ਨੂੰ ਲੈ ਕੇ ਵਿਵਾਦ ਖੜਾ ਹੁੰਦਾ ਨਜ਼ਰ ਆ ਰਿਹਾ ਹੈ। ਕੇਜਰੀਵਾਲ ਨੇ ਗੁਜਰਾਤ ਦੀ ਰੈਲੀ 'ਚ ਦਾਅਵਾ ਕੀਤਾ ਕਿ ਪੂਰਾ ਪੰਜਾਬ ਹੜ੍ਹ ਦੀ ਮਾਰ ਹੇਠ ਸੀ ਤੇ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੇ ਖਾਤੇ 'ਚ ਪ੍ਰਤੀ ਹੈਕਟੇਅਰ ਪੰਜਾਹ ਹਜ਼ਾਰ ਰੁਪਏ ਪਾਏ ਗਏ, ਪਰ ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਅਰਵਿੰਦ ਕੇਜਰੀਵਾਲ ਦੇ ਬਿਆਨ ਨੂੰ ਗਲਤ ਦੱਸਿਆ।
ਅੱਜ ਕੇਜਰੀਵਾਲ ਸਾਹਿਬ ਨੇ ਇੱਕ ਵੱਡਾ ਝੂਠ ਬੋਲਿਆ ਕਿ ਮੈਂ ਪੰਜਾਬ ਦੇ ਵਿੱਚ ਅਸੀਂ ਸਾਰੇ ਜਿੰਨੇ ਲੋਕ ਨੇ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਜਿਨ੍ਹਾਂ ਦਾ ਹੜ੍ਹ ਆਏ ਨੇ ਉਹਨਾਂ ਨੂੰ ਅਸੀਂ ਦਿੱਤਾ, ਤੇਈ ਜ਼ਿਲ੍ਹਿਆਂ 'ਚ ਦਿੱਤਾ। ਪਹਿਲੀ ਗੱਲ ਤਾਂ ਤੇਈ ਜ਼ਿਲ੍ਹਿਆਂ 'ਚ ਹੜ੍ਹ ਹੀ ਨਹੀਂ ਆਏ। ਜਿਹੜੇ ਚਾਰ ਪੰਜ ਜ਼ਿਲ੍ਹਿਆਂ 'ਚ ਹੜ੍ਹ ਆਏ ਨੇ ਉੱਥੇ ਇਹਨਾਂ ਨੇ ਕਿਤੇ ਦਸ ਹਜ਼ਾਰ ਅਨਾਉਂਸ ਕੀਤਾ, ਕਿਤੇ ਵੀਹ ਹਜ਼ਾਰ, ਉਹ ਵੀ ਬਹੁਤ ਥੋੜ੍ਹੇ ਕਿਸਾਨਾਂ ਨੂੰ ਜਿਹੜਾ ਮਿਲਿਆ ਤੇ ਕੇਂਦਰ ਸਰਕਾਰ ਨੇ ਤਾਂ ਕੋਈ ਪੈਸਾ ਵੀ ਨਹੀਂ ਦਿੱਤਾ। ਇਹ ਵੱਡੇ ਝੂਠ ਨੇ। ਦੂਸਰਾ, ਸਾਡੀ ਯੂਨੀਵਰਸਿਟੀ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਉਹਨੂੰ ਕੇਂਦਰ ਸਰਕਾਰ ਆਪਦੇ ਕਬਜ਼ੇ 'ਚ ਕਰਨ ਦੀਆਂ ਸਕੀਮਾਂ ਕਰ ਰਿਹਾ ਤੇ ਕਬਜ਼ੇ 'ਚ ਉਹਨਾਂ ਨੇ ਕਰ ਲਿਆ, ਆਰਡੀਨੈਂਸ ਕਰਤਾ। ਉਹਦੇ ਬਾਰੇ ਵੀ ਪੰਜਾਬ ਸਰਕਾਰ ਕੁਝ ਨਹੀਂ ਬੋਲ ਰਹੀ। ਤੀਜਾ, ਬਿਜਲੀ ਸੋਧ ਬਿੱਲ ਜਿਹੜਾ ਉਹ ਵੀ ਸਰਕਾਰ ਜਿਹੜਾ ਬਿਜਲੀ ਬੋਰਡ ਨੂੰ ਵੀ ਆਪਦੇ ਵਿੱਚ ਹੱਥਾਂ 'ਚ ਲੈਣਾ ਚਾਹੁੰਦੀ ਆ, ਸਾਰੇ ਰਾਜਾਂ ਦੇ ਅਧਿਕਾਰ ਖੋਹਣਾ ਚਾਹੁੰਦੀ ਆ, ਉਹਦੇ ਬਾਰੇ ਵੀ ਪੰਜਾਬ ਸਰਕਾਰ ਚੁੱਪ ਆ। ਉਹਦੇ ਲਈ ਐਸਕੇਐਮ ਵੱਲੋਂ ਚਾਰ ਤਰੀਕ ਨੂੰ, ਚਾਰ ਨਵੰਬਰ ਨੂੰ ਸਾਰੇ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਜਾਣਗੇ। ਇਸੇ ਤਰ੍ਹਾਂ ਹੀ ਡੈਮਾਂ ਦਾ ਵੀ ਜਿਵੇਂ ਸਾਰਾ ਕਬਜ਼ਾ ਕੇਂਦਰ ਸਰਕਾਰ ਲੈ ਗਈ, ਉਹਦੇ ਲਈ ਵੀ ਪੰਜਾਬ ਸਰਕਾਰ ਨੇ ਚੁੱਪ ਧਾਰੀ ਹੋਈ ਆ ਤੇ ਬਾਕੀ ਪਾਰਟੀਆਂ ਨੇ ਚੁੱਪ ਧਾਰੀ ਹੋਈ ਆ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਸਾਰੇ ਕੇਂਦਰ ਸਰਕਾਰ ਨਾਲ ਲੜਾਈ ਲੜੀਏ ਤਾਂ ਕਿ ਜਿਹੜੇ ਆਪਦੇ ਹੱਕ ਪ੍ਰਾਪਤ ਕਰ ਸਕੀਏ, ਨਹੀਂ ਤਾਂ ਇਹ ਸਾਡੇ ਆ ਸਾਰਾ ਕੁਝ ਖੋਹ ਕੇ ਲੈ ਜੂ। ਚੰਡੀਗੜ੍ਹ ਤਾਂ ਸਾਨੂੰ ਕੀ ਦੇਣਾ, ਬਾਕੀ ਚੀਜ਼ਾਂ ਵੀ ਸਾਡੀਆਂ ਖੋਹ ਕੇ ਲੈ ਜੂ।
ਮੁਲਾਜ਼ਮ ਜਥੇਬੰਦੀਆਂ ਸਮੇਤ ਬਿਜਲੀ ਕਾਮਿਆਂ ਦੇ ਵੱਲੋਂ ਬਿਜਲੀ ਮੰਤਰੀ ਸੰਜੀਵ ਅਰੋੜਾ ਦੀ ਰਿਹਾਇਸ਼ ਦੇ ਬਾਹਰ ਧਰਨਾ ਦਿੱਤਾ ਗਿਆ। ਉਹਨਾਂ ਪੰਜਾਬ ਸਰਕਾਰ ਵੱਲੋਂ ਪਾਵਰਕਾਮ ਵਿਭਾਗ ਦੀਆਂ ਦਸ ਕੀਮਤੀ ਜ਼ਮੀਨਾਂ ਵੇਚਣ ਦੇ ਫੈਸਲੇ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੰਗਠਨਾਂ ਨੇ ਸਰਕਾਰ ਦੇ ਇਸ ਕਦਮ ਨੂੰ ਲੋਕ ਵਿਰੋਧੀ ਕਰਾਰ ਦਿੱਤਾ ਹੈ। ਲੁਧਿਆਣਾ ਦੇ ਆਰਤੀ ਚੌਕ ਨਜ਼ਦੀਕ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਸਮੇਤ ਬਿਜਲੀ ਕਾਮਿਆਂ ਵੱਲੋਂ ਬਿਜਲੀ ਮੰਤਰੀ ਸੰਜੀਵ ਅਰੋੜਾ ਦੀ ਰਿਹਾਇਸ਼ ਦੇ ਬਾਹਰ ਧਰਨਾ ਦਿੱਤਾ ਗਿਆ। ਇਸ ਮੌਕੇ ਵਿਭਾਗ ਦੇ ਮੁਲਾਜ਼ਮਾਂ ਸਮੇਤ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਜੋ ਸਰਕਾਰੀ ਜ਼ਮੀਨਾਂ ਸਰਕਾਰ ਵੇਚਣ ਜਾ ਰਹੀ ਹੈ, ਉਸ ਨੂੰ ਨਹੀਂ ਵੇਚਣ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕੇਂਦਰ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਬਿਜਲੀ ਸੋਧ ਬਿੱਲ ਦੇ ਖਰੜੇ ਨੂੰ ਵਿਧਾਨ ਸਭਾ ਵਿੱਚ ਲਿਆਉਣ ਦੀ ਮੰਗ ਵੀ ਕੀਤੀ।
ਅੱਜ ਦਾ ਜਿਹੜਾ ਸਾਡਾ ਐਕਸ਼ਨ ਆ, ਇਹ ਆ ਜਾਇਦਾਦਾਂ ਵੇਚਣ ਦੇ ਖਿਲਾਫ, ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਇੱਥੇ ਪੰਜਾਹ ਏਕੜ ਦੇ ਕਰੀਬ ਜ਼ਮੀਨ ਆ, ਇਕੱਤੀ ਬੱਤੀ ਕਿੱਲੇ ਤਾਂ ਇੱਥੇ ਰੋਡ ਤੇ ਆ ਸਰਾਭਾ ਨਗਰ ਦੀ, ਤੇ ਤਰਤਾਲੀ ਏਕੜ ਆ ਪਟਿਆਲੇ। ਇਸੇ ਤਰ੍ਹਾਂ ਵੱਡਿਆਂ ਸ਼ਹਿਰਾਂ 'ਚ ਹੋਰ ਪ੍ਰਾਪਰਟੀ ਆ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਇਹ ਜਾਇਦਾਦਾਂ ਸਾਡੇ ਪੁਰਖਿਆਂ ਦੀਆਂ, ਲੋਕਾਂ ਨੇ ਦਾਨ ਵਜੋਂ ਦਿੱਤੀਆਂ, ਪੰਚਾਇਤਾਂ ਨੇ ਦਿੱਤੀਆਂ ਸੀ। ਇਹ ਮਹਿਕਮੇ ਦੇ ਪਸਾਰੇ ਲਈ, ਵਾਧੇ ਲਈ ਇਹਨਾਂ ਦੀ ਜ਼ਰੂਰਤ ਆ, ਇਹ ਵੇਚਣੀਆਂ ਨਹੀਂ ਚਾਹੀਦੀਆਂ। ਮੰਤਰੀ ਸਾਹਿਬ ਤੇ ਕਹਿ ਸਕਦੇ ਆ ਨਾ ਮੀਡੀਆ ਨੂੰ, ਲੇਕਿਨ ਲੋਕਾਂ ਨੂੰ ਦਿਖ ਰਿਹਾ ਕੈਬਨਿਟ ਦੇ ਵਿੱਚ ਹੋਇਆ ਆ। ਸਾਡੇ ਸੀਐਮਡੀ ਸਾਹਿਬ ਬਦਲੇ ਆ, ਮੰਤਰੀ ਸਾਹਿਬ ਉਹਦਾ ਜਵਾਬ ਦੇਣ ਜਦੋਂ ਫਿਰ ਕਦੇ ਮੀਡੀਆ ਸਾਹਮਣੇ ਆਉਣਗੇ ਕਿਹੜੀ ਗੱਲੋਂ ਬਦਲਿਆ ਉਹਨਾਂ ਨੂੰ, ਕਿਉਂਕਿ ਉਹ ਆਈਏਐਸ ਅਫਸਰ, ਉਹਨਾਂ ਨੇ ਕਿਹਾ ਵੀ ਇਹ ਗਲਤ ਆ ਤੇ ਉਹਨਾਂ ਨੂੰ ਚੱਕ ਕੇ ਸ਼ਾਮਾਂ ਨੂੰ ਪਾਸੇ ਕਰਤਾ। ਕਿਉਂ ਕੀਤਾ, ਮੰਤਰੀ ਸਾਹਿਬ ਦੱਸਣ ਮੀਡੀਆ 'ਚ ਲੋਕਾਂ ਨੂੰ। ਇਸ ਕਰਕੇ ਇਸ ਮੰਤਰੀ ਸਾਹਿਬ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜਿੱਦਣ ਦੇ ਆਏ ਨੇ ਇਹ ਪ੍ਰਾਪਰਟੀਆਂ ਦੇ ਨਿਗਾਹ ਤੇ ਇਹ ਠੀਕ ਨਹੀਂ ਹੈਗੀ। ਅੱਜ ਇੱਥੇ ਮੁਲਾਜ਼ਮ ਨੇ, ਪੈਨਸ਼ਨਰ ਨੇ, ਕਿਸਾਨ ਨੇ, ਮਜ਼ਦੂਰ ਨੇ, ਵਿਦਿਆਰਥੀ ਨੇ, ਇਹ ਕਾਫਲਾ ਵਧੇਗਾ ਤੇ ਇਹ ਸਰਕਾਰ ਨੂੰ ਅਸੀਂ ਜਾਇਦਾਦਾਂ ਨਹੀਂ ਵੇਚਣ ਦਿਆਂਗੇ। ਦੂਜਾ ਇਸ਼ੂ ਹੈ ਸਾਡਾ ਬਿਜਲੀ ਬਿੱਲ ਜਿਹੜਾ ਵੀਹ ਸੌ ਪੱਚੀ ਦਾ ਖਰੜਾ। ਸਾਡੀ ਬੇਨਤੀ ਆ ਸਰਕਾਰ ਨੂੰ ਕਿ ਪੰਜਾਬ ਅਸੈਂਬਲੀ ਦਾ ਸੈਸ਼ਨ ਸੱਦ ਕੇ ਉਹਦੇ 'ਚ ਜਿਹੜਾ ਕੇਂਦਰ ਨੇ ਖਰੜਾ ਭੇਜਿਆ, ਇਹ ਪੂੰਜੀਪਤੀਆਂ ਦੀ ਸੇਵਾ ਕਰਨ ਵਾਲਾ ਖਰੜਾ, ਇਹ ਬਿਜਲੀ ਦਾ ਅਦਾਰਾ ਜਾਂਦਾ ਰਹੂਗਾ, ਪੂਰਾ ਪਾਵਰ ਸੈਕਟਰ ਹੜੱਪ ਜੂਗਾ ਇਹ ਖਰੜਾ, ਇਹਨੂੰ ਰੱਦ ਕਰਕੇ ਭੇਜਣਾ।
ਅੱਛਾ, ਮੁਲਾਕਾਤ ਹੋਈ ਹੋਈ ਕੋਈ ਮੰਤਰੀ ਦੇ ਨਾਲ?
ਹਾਂਜੀ,
ਮੰਤਰੀ ਨਾਲ ਮੁਲਾਕਾਤ ਹੋਈ ਕੋਈ?
ਅਸੀਂ ਪਿਛਲੇ ਸਮੇਂ 'ਚ ਯਤਨ ਕੀਤਾ, ਅਸੀਂ ਅੱਜ ਵੀ ਕਹਿਣਾ ਕਹਿਣਾ ਚਾਹੁੰਦੇ ਵੀ ਸਾਡੇ ਨਾਲ ਟੇਬਲ ਤੇ ਗੱਲ ਕਰੋ।
ਅਸੀਂ ਗੱਲ ਕਰਨ ਲਈ ਤਿਆਰ ਹਾਂ। ਅਸੀਂ ਤਾਂ ਸਮਝਦੇ ਵੀ ਜਦੋਂ ਕਸੇ ਅਸੀਂ ਐਕਸ਼ਨ, ਅਗਲਾ ਐਕਸ਼ਨ ਵੀ ਹੋਣਾ ਹੀ ਕਰਨਾ। ਸਰਕਾਰ ਜਦੋਂ ਜਾਊਗੀ ਅਸੀਂ ਟੇਬਲ ਤੇ ਚੱਲਾਂਗੇ। ਅੱਗੇ ਵੀ ਜਾਂਦੇ ਹਾਂ ਅਸੀਂ ਸਵਾ ਤਿੰਨ ਘੰਟੇ ਚੀਮਾ ਸਾਹਿਬ ਦੇ ਨਾਲ ਔਰ ਮਾਨਯੋਗ ਜਿਹੜੇ ਸਾਡੇ ਪਾਵਰ ਮਿਨਿਸਟਰ ਸੀ ਉਸ ਸਮੇਂ ਦੇ ਹਰਭਜਨ ਸਿੰਘ ਜੀ ਈਟੀਓ, ਉਹਨਾਂ ਨਾਲ ਗੱਲ ਕੀਤੀ ਆ, ਉਹਨਾਂ ਨੂੰ ਕਨਵਿੰਸ ਕਰਾਇਆ ਆਪਣੇ ਮਸਲਿਆਂ ਤੋਂ।
ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਦਿੱਤੀ ਕਿ ਜੇ ਸਰਕਾਰ ਨੇ ਇਸ ਫੈਸਲੇ ਨੂੰ ਵਾਪਸ ਨਾ ਲਿਆ ਤਾਂ ਉਹ ਆਪਣੇ ਪਰਿਵਾਰ ਸਮੇਤ ਪੰਜਾਬ ਭਰ ਵਿੱਚ ਸੜਕਾਂ ਤੇ ਉਤਰ ਆਉਣਗੇ ਤੇ ਵਿਸ਼ਾਲ ਵਿਰੋਧ ਪ੍ਰਦਰਸ਼ਨ ਕਰਨਗੇ। ਰਾਜਾਸਾਂਸੀ ਇਲਾਕੇ ਦੇ ਪਿੰਡ ਧਾਰੀਵਾਲ ਵਿੱਚ ਇੱਕ ਦੁਖਦਾਈ ਘਟਨਾ ਨੇ ਸਾਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਵਿਦੇਸ਼ ਤੋਂ ਆਏ ਨੌਜਵਾਨ ਦਾ ਉਸਦੇ ਖੇਤਾਂ 'ਚ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰਿਵਾਰ ਵੱਲੋਂ ਪਿੰਡ ਦੇ ਹੀ ਵਿਕਰਮ ਸਿੰਘ ਉੱਤੇ ਕਤਲ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਮ੍ਰਿਤਕ ਦੀ ਭੈਣ ਨੇ ਦੱਸਿਆ ਕਿ ਗੋਲੀਆਂ ਲੱਗਣ ਤੋਂ ਬਾਅਦ ਮਲਕੀਤ ਸਿੰਘ ਨੇ ਆਪਣੀ ਮਾਂ ਨੂੰ ਫੋਨ ਕਰਕੇ ਕਿਹਾ ਕਿ ਮੈਨੂੰ ਵਿਕਰਮ ਨੇ ਗੋਲੀਆਂ ਮਾਰ ਦਿੱਤੀਆਂ ਨੇ, ਮੈਨੂੰ ਬਚਾ ਲਓ। ਮੁਕਤਸਰ ਦੇ ਪਿੰਡ ਜਵਾਰੇਵਾਲਾ ਦੇ ਦੋ ਗਰੁੱਪਾਂ ਵਿਚਾਲੇ ਹੋਏ ਝਗੜੇ ਦੇ ਮਾਮਲੇ ਵਿੱਚ ਥਾਣਾ ਸਦਰ ਪੁਲਿਸ ਵੱਲੋਂ ਇੱਕ ਵਕੀਲ ਖਿਲਾਫ ਦਰਜ ਕੀਤੀ ਗਈ ਐਫ ਆਈ ਆਰ ਦੇ ਵਿਰੋਧ 'ਚ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਵਕੀਲਾਂ ਨੇ ਰੋਸ ਪ੍ਰਦਰਸ਼ਨ ਕੀਤਾ। ਵਕੀਲਾਂ ਨੇ ਡੀਸੀ ਦਫ਼ਤਰ ਕੋਲੋਂ ਨਿਕਲ ਰਹੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਾਲੇ ਝੰਡੇ ਦਿਖਾਉਣ ਲਈ ਘਿਰਾਓ ਲਈ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਉਹਨਾਂ ਨੂੰ ਰੋਕਦਿਆਂ ਘੇਰਾ ਪਾ ਲਿਆ, ਜਿਸ ਤੋਂ ਬਾਅਦ ਧੱਕਾ ਮੁੱਕੀ ਦੇ ਹਾਲਾਤ ਬਣ ਗਏ।
ਮਲਕੀਤ ਮੇਰਾ ਭਰਾ ਆ, ਇਟਲੀ ਤੋਂ ਛੁੱਟੀ ਆਇਆ ਸੀਗਾ, ਘਰ ਹੀ ਮਿਸਤਰੀ ਲਾਏ, ਇੱਥੇ ਕੰਮ ਕਰਾਉਂਦਾ ਸੀ। ਡੈਡੀ ਨਾਲ ਕਣਕ ਬਚਾਉਣ ਡਿਆ ਸੀਗਾ, ਡੈਡੀ ਨਾਲ ਕਣਕ ਬਚਾਉਣ ਡਿਆ, ਉੱਥੇ ਡੈਡੀ ਸਾਹਮਣੇ ਮੇਰਾ ਉੱਥੇ ਛੱਟਾ ਦੇਣ ਡਿਆ, ਨਾਲ ਉਹ ਲਾਗੇ ਕੰਮ ਕਰਨ ਡਿਆ ਸੁਖਬੀਰ ਮੁੰਡਾ ਨਾਲ ਉਹਦੇ। ਬਿਕਰਮ ਹੁਣੀ ਉੱਥੇ ਆਏ ਆ, ਉਹਨਾਂ ਗੋਲੀਆਂ ਮਾਰਤੀਆਂ ਉਹਨੂੰ, ਉਹਦੇ ਅੰਨ੍ਹੇਵਾਹ ਹੀ ਗੋਲੀਆਂ ਚਲਾਈਆਂ ਮੇਰੇ ਭਰਾ ਤੇ। ਮੇਰਾ ਭਰਾ ਉੱਥੇ ਡਿੱਗ ਪਿਆ, ਇਹਨਾਂ ਨੇ ਫੜਿਆ ਤਾਂ ਉਹਨੇ ਦਵਾ ਦਵਾ ਆਪਣੀ ਘਰਦੀ ਨੂੰ ਫੋਨ ਲਾਇਆ, ਕਹਿੰਦਾ ਮੈਨੂੰ ਵੀ ਬਚਾ ਲਾ ਅਰਸ਼, ਮੈਨੂੰ ਬਿਕਰਮ ਤੇ ਗੋਲੀਆਂ ਮਾਰ ਕੇ ਆਈ ਉਹ ਹੈ। ਉਹਨੇ ਫਿਰ ਇਹਨਾਂ ਕਹਿ ਕੇ ਫੋਨ ਕੱਟਿਆ, ਉਹਨੇ ਫਿਰ ਫੋਨ ਲਾ ਲਿਆ, ਕਹਿੰਦਾ ਬਾਗੇ ਨੂੰ, ਹਾਏ ਮੇਰੇ ਭਰਾ ਨੇ ਚਾਚੇ ਤਾਏ ਦੇ ਮੁੰਡੇ ਬਾਗੇ ਪ੍ਰੀਤ ਨੂੰ ਉਹਨਾਂ ਨੂੰ ਫੋਨ ਲਾ ਦੇ ਪਹਿਲਾਂ, ਉਹਨਾਂ ਪਹਿਲਾਂ ਆ ਜਾਣਾ, ਤੂੰ ਲੇਟ ਹੋ ਜਾਣਾ। ਹਾਏ ਉਹ ਬਸ ਇਹ ਇਹ ਆ ਕੇ ਗੱਡੀਆਂ 'ਚ ਪਾ ਕੇ ਲੈ ਗਏ ਆ ਮੈਨੂੰ। ਮੈਂ ਮੇਰਾ ਭਰਾ ਜਾਂਦਿਆਂ ਨੂੰ ਮੁੱਕਾ ਪਿਆ ਸੀ ਜਦੋਂ ਮੈਂ ਪਹੁੰਚੀ ਆ।
ਭੈਣ ਜੀ, ਕੀ ਉਹਨਾਂ ਦੇ ਨਾਲ ਕੋਈ ਪੁਰਾਣੀ ਲਾਗ ਡਾਟ ਸੀ, ਕੋਈ ਦੁਸ਼ਮਣੀ ਸੀ ਤੁਹਾਡੀ ਪੁਰਾਣੀ ਜੀ ਕੋਈ?
ਕੋਈ ਦੁਸ਼ਮਣੀ ਨਹੀਂ, ਸਾਡੀ ਦੁਸ਼ਮਣੀ ਕਿਸੇ ਨਾਲ ਹੈ ਹੀ ਨਹੀਂ ਆ।
ਨਹੀਂ, ਕੋਈ ਦੁਸ਼ਮਣੀ ਨਹੀਂ, ਮੇਰੇ ਭਰਾ ਨੇ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ।
ਅਰੇ ਸਾਡੀ ਦੁਸ਼ਮਣੀ ਕਿਸੇ ਨਾਲ ਹੈ ਹੀ ਨਹੀਂ।
ਮਾੜੀ ਮੋਟੀ ਕੋਈ ਬਾਹਰ ਰੰਜਿਸ਼ ਹੋਊ ਕੋਈ ਤੇ ਮਾੜਾ ਕੋਈ ਗੱਲ ਹੋਈ ਹੋਊਗੀ, ਜੇ ਮੈਨੂੰ ਤੇ ਪਤਾ ਨਹੀਂ ਕਿਸੇ ਗੱਲ ਦਾ, ਇਹ ਤੇ ਉਹਨੂੰ ਪਤਾ ਹੋਊ, ਕੋਈ ਮਾੜੀ ਮੋਟੀ ਗੱਲ ਹੋਊਗੀ। ਪਰ ਉਹ ਕਦੀ ਕਿਸੇ ਨੂੰ ਫਿੱਟੇ ਮੂੰਹ ਨਹੀਂ ਸੀ ਕਹਿੰਦਾ, ਕਦੇ ਨਹੀਂ। ਕਿਸੇ ਕੋਈ ਇੱਕ ਜਣਾ ਹੀ ਕਹਿ ਦੇ ਕਿ ਮੇਰੇ ਨਾਲ ਲੜਿਆ, ਮੇਰਾ ਭਰਾ ਕਿਸੇ ਨਾਲ ਲੜਦਾ ਨਹੀਂ ਸੀ।
ਉਹ ਤਾਂ ਭੋਲਾ ਹੀ ਬਹੁਤ ਸੀ।
ਉਹ ਸਰ ਇਹ ਬਿਕਰਮ ਇਹਦਾ ਬੇੜਾ ਬਹਿ ਗਿਆ। ਇਹ ਪਹਿਲਾਂ ਬੰਬ ਧਮਾਕੇ ਚ ਅੰਦਰ ਸੀਗਾ, ਇਹ ਫੇਰ ਬਾਹਰ ਆ ਗਿਆ। ਆ ਕੇ ਇਹਨੇ ਆ ਸਾਡੇ ਘਰ ਤੇ ਕਾਂਡ ਕਰਤਾ। ਇਹ ਗੈਂਗਸਟਰ ਬਣਿਆ ਆ, ਇਹ ਗੈਂਗਸਟਰ ਬਣਿਆ, ਇਹ ਘਰ ਉਜਾੜ ਗਿਆ।
ਉਹਨਾਂ ਦੀ ਜ਼ਮੀਨ ਵੀ ਲੱਗ ਗਈ ਸੀ ਕਿਤੇ?
ਨਹੀਂ, ਉਹਨਾਂ ਦੀ ਇੱਧਰ ਨਹੀਂ ਆ, ਸਾਡੇ ਵੱਲ ਉਹਨਾਂ ਦਾ ਕੋਈ ਨਹੀਂ ਲੈਣ ਦੇਣ।
ਇਸ ਦੌਰਾਨ ਐਸਪੀ ਮਨਮੀਤ ਸਿੰਘ ਨੇ ਕਿਹਾ ਕਿ ਇਸ ਮਾਮਲੇ ਵਿੱਚ ਹਰਮਨ ਸਿੰਘ ਵੱਲੋਂ ਵੀ ਡੀਡੀਆਰ ਦਰਜ ਕੀਤੀ ਗਈ ਸੀ, ਜਿਸ ਵਿੱਚ ਵੱਖ-ਵੱਖ ਧਾਰਾਵਾਂ ਦਰਜ ਕੀਤੀ ਗਈਆਂ ਹਨ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੇ ਤਫਤੀਸ਼ ਜਾਰੀ ਹੈ। ਫਿਲਹਾਲ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਵਕੀਲ ਸੰਘਰਸ਼ ਜਾਰੀ ਰੱਖਣ ਦੇ ਮੂਡ ਵਿੱਚ ਹਨ ਅਤੇ ਪੁਲਿਸ ਲਈ ਅਗਲਾ ਕਦਮ ਚੁਣੌਤੀਪੂਰਨ ਬਣ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਮੁਕਤਸਰ ਪਹੁੰਚਣ ਤੋਂ ਪਹਿਲਾਂ ਵਕੀਲਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ। ਰੋਡ ਤੇ ਧਰਨਾ ਲਗਾ ਕੇ ਬੈਠੇ ਵਕੀਲ ਪੁਲਿਸ ਬੈਰੀਕੇਡ ਤੋੜਦੇ ਹੋਏ ਅੱਗੇ ਵਧੇ। ਵਕੀਲਾਂ ਨੇ ਕਾਲੇ ਝੰਡੇ ਲਹਿਰਾ ਕੇ ਨਾਅਰੇਬਾਜ਼ੀ ਕਰਕੇ ਸਰਕਾਰ ਖਿਲਾਫ ਵਿਰੋਧ ਦਰਜ ਕਰਵਾਇਆ। ਵਕੀਲਾਂ ਵੱਲੋਂ ਸਾਥੀ ਵਕੀਲ ਖਿਲਾਫ ਦਰਜ ਐਫ ਆਈ ਆਰ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਦੂਸਰੀ ਧਿਰ ਤੇ ਕਾਰਵਾਈ ਨਾ ਕਰਨ ਕਰਕੇ ਉਹਨਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ।
ਮੁਕਤਸਰ ਦੇ ਪਿੰਡ ਜੁਆਰੇਵਾਲਾ ਦੇ ਵਿੱਚ ਦੋ ਗਰੁੱਪਾਂ ਵਿਚਾਲੇ ਹੋਏ ਝਗੜੇ ਦੇ ਮਾਮਲੇ ਦੇ ਵਿੱਚ ਥਾਣਾ ਸਦਰ ਪੁਲਿਸ ਵੱਲੋਂ ਇੱਕ ਵਕੀਲ ਦੇ ਖਿਲਾਫ ਦਰਜ ਕੀਤੀ ਗਈ ਐਫ ਆਈ ਆਰ ਦੇ ਵਿਰੋਧ 'ਚ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਵਕੀਲਾਂ ਨੇ ਵੱਡਾ ਰੋਸ ਪ੍ਰਦਰਸ਼ਨ ਕੀਤਾ। ਵਕੀਲਾਂ ਨੇ ਡੀਸੀ ਦਫ਼ਤਰ ਦੇ ਕੋਲੋਂ ਨਿਕਲ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਾਲੇ ਝੰਡੇ ਦਿਖਾਉਣ ਲਈ ਤੇ ਘਿਰਾਓ ਕਰਨ ਲਈ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਉਹਨਾਂ ਨੂੰ ਰੋਕਦਿਆਂ ਘੇਰਾ ਪਾ ਲਿਆ, ਜਿਸ ਤੋਂ ਬਾਅਦ ਦੇ ਵਿੱਚ ਧੱਕਾ ਮੁੱਕੀ ਵਰਗੇ ਹਾਲਾਤ ਬਣੇ।
ਕੋਈ ਸਾਨੂੰ ਕਹਿ ਕੇ ਤਾਂ ਇਹ ਲਗਏ ਸੀ ਜੀ ਤੁਹਾਨੂੰ ਮੁੱਖ ਮੰਤਰੀ ਸਾਹਿਬ ਨੂੰ ਦਸ ਬੰਦਿਆਂ ਨੂੰ ਮਿਲਾ ਦਿੰਨੇ ਆ, ਬਟ ਅੰਦਰ ਜਾ ਕੇ ਸਾਨੂੰ ਮੁੱਖ ਮੰਤਰੀ ਸਾਹਿਬ ਨਾਲ ਨਹੀਂ ਮਿਲਾਇਆ ਗਿਆ। ਸਾਡੇ ਪਾਸ ਇੱਕ ਸ਼ਖਸ ਆਏ, ਡੀਸੀ ਸਾਹਿਬ ਉਹਨਾਂ ਦੇ ਨਾਲ ਸੀ, ਜਿਨ੍ਹਾਂ ਬਾਰੇ ਸਾਨੂੰ ਇੰਟਰੋਡਿਊਸ ਕਰਾਇਆ ਗਿਆ ਵੀ ਇਹ ਸੀਐਮ ਦੇ ਓਐਸਡੀ ਹੈ। ਉਹਨਾਂ ਨੇ ਸਾਡੀ ਗੱਲ ਸੁਣੀ ਤੇ ਡੀਸੀ ਸਾਹਿਬ ਨੇ ਸਾਨੂੰ ਕੱਲਾ ਅਸ਼ੋਰੈਂਸ ਇਹ ਦਿੱਤਾ ਵੀ ਸਾਢੇ ਚਾਰ ਵਜੇ ਮੈਂ ਤੁਹਾਨੂੰ ਬੁਲਾ ਕੇ ਤੁਹਾਡੀ ਗੱਲ ਸਾਰੀ ਸੁਣ ਲੈਣਾ ਹੈਗਾ ਤੇ ਜੋ ਕਰਨ ਵਾਲਾ ਹੋਇਆ ਮੈਂ ਕਰੂੰਗਾ ਤੇ ਤੁਸੀਂ ਪੁਲਿਸ ਐਡਮਿਨਿਸਟ੍ਰੇਸ਼ਨ ਕੋਲੇ ਨਹੀਂ ਜਾਣਾ। ਬਟ ਸਾਨੂੰ ਸੀਐਮ ਸਾਹਿਬ ਨੂੰ ਪਹਿਲ ਫੇਰ ਕਹਿਤਾ ਦੋ ਬੰਦਿਆਂ ਨੂੰ ਮਿਲਾ ਦਿੰਦੇ ਆ, ਪਰ ਉਹ ਸਾਨੂੰ ਬਿਠਾ ਕੇ ਤੇ ਵਾਪਸ ਮੋੜਤਾ। ਤਾਂ ਇਸ ਕਰਕੇ ਅਸੀਂ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰੱਖਾਂਗੇ। ਇਹਨੂੰ ਸੰਘਰਸ਼ ਨੂੰ ਹੋਰ ਤਿੱਖਾ ਕਰਨ ਵਾਸਤੇ ਅਗਲੀ ਯੋਜਨਾ ਜਿਹੜੀ ਬਣਾ ਕੇ ਉਹ ਤੁਹਾਨੂੰ ਦੱਸਦੇ ਹਾਂ।
ਅ, ਮਿਤੀ ਉਨੱਤੀ ਦਸ ਦੀ ਸ਼ਾਮ ਨੂੰ ਅ, ਮੰਡੀ ਜਵਾਰੇਵਾਲਾ ਵਿਖੇ ਦੋ ਗੁੱਟਾਂ ਦਾ ਆਪਸ 'ਚ ਝਗੜਾ ਹੋਇਆ, ਜਿਸ 'ਚ ਕਿ ਯਾਦਵਿੰਦਰ ਸਿੰਘ ਚੱਕ ਅਟਾਰੀ ਦਾ ਅਤੇ ਦੂਸਰੀ ਪਾਰਟੀ ਹਰਮਨਦੀਪ ਸਿੰਘ, ਇਹ ਵੀ ਚੱਕ ਅਟਾਰੀ ਦੇ ਹਨ। ਇਹਨਾਂ ਦੇ ਦੋਨੋਂ ਗੁੱਟਾਂ ਦੇ ਵਿੱਚ ਆਪਸ 'ਚ ਝਗੜਾ ਹੋਇਆ, ਜਿਸ ਤੇ ਐਫ ਆਈ ਆਰ ਨੰਬਰ ਇੱਕ ਸੌ ਛਿਆਸੀ ਬਟਾ ਪੱਚੀ ਪੀ ਐਸ ਸਦਰ ਸ਼੍ਰੀ ਮੁਕਤਸਰ ਸਾਹਿਬ ਰਜਿਸਟਰ ਹੋਈ ਹੈ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀ ਐਨ ਐਸ ਤੇ ਕ੍ਰਾਸ ਕੇਸ ਵੀ ਇਸ 'ਚ ਡੀ ਡੀ ਆਰ ਐਂਟਰੀ ਪਈ ਹੈ ਹਰਮਨਦੀਪ ਸਿੰਘ ਵੱਲੋਂ, ਜੋ ਵੀ ਅ, ਜੋ ਕਿ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀ ਐਨ ਐਸ ਦਾ ਹੈ। ਤਫਤੀਸ਼ ਜਾਰੀ ਹੈ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਐਸਪੀ ਮਨਮੀਤ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਹਰਮਨ ਵਕੀਲ ਵੱਲੋਂ ਵੀ ਡੀਡੀਆਰ ਦਰਜ ਕੀਤੀ ਗਈ ਹੈ, ਜਿਸ ਵਿੱਚ ਵੱਖ-ਵੱਖ ਧਾਰਾਵਾਂ ਦਰਜ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਤੇ ਤਫਤੀਸ਼ ਜਾਰੀ ਹੈ। ਫਿਲਹਾਲ ਹਾਲਾਤ ਤਣਾਅਪੂਰਨ ਬਣੇ ਹੋਏ ਨੇ, ਵਕੀਲ ਸੰਘਰਸ਼ ਜਾਰੀ ਰੱਖਣ ਦੇ ਮੂਡ ਵਿੱਚ ਨੇ ਤੇ ਪੁਲਿਸ ਲਈ ਵੀ ਅਗਲਾ ਕਦਮ ਚੁਣੌਤੀਪੂਰਨ ਬਣ ਗਿਆ ਹੈ।
ਲੁਧਿਆਣਾ ਦੇ ਗੋਬਿੰਦ ਨਗਰ 'ਚ ਨਗਰ ਕੀਰਤਨ ਦੌਰਾਨ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਇੱਕ ਵਿਅਕਤੀ ਨੇ ਫਾਇਰ ਕੀਤਾ, ਜਿਸ ਫਾਇਰ 'ਚ ਇੱਕ ਬੱਚਾ ਜ਼ਖਮੀ ਹੋ ਗਿਆ। ਅਚਾਨਕ ਨਗਰ ਕੀਰਤਨ ਤੇ ਹੋਏ ਫਾਇਰ ਤੋਂ ਬਾਅਦ ਹਫੜਾ ਦਫੜੀ ਮਚ ਗਈ। ਬੱਚੇ ਦੇ ਪੱਟ ਵਿੱਚ ਗੋਲੀ ਵੱਜੀ। ਬੱਚੇ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਬੱਚ ਅਹ ਨਗਰ ਕੀਰਤਨ ਨਿਕਲ ਰਿਹਾ ਸੀਗਾ।
ਅੱਛਾ ਜੀ।
ਤੇ ਬੱਚਾ ਮੱਥਾ ਟੇਕਣ ਲਈ ਜਾ ਰਿਹਾ ਸੀ।
ਅੱਛਾ ਜੀ।
ਤੇ ਉੱਥੇ ਕਿਸੇ ਨੇ ਫਾਇਰ ਕੀਤਾ।
ਕੀ ਨਾਂ ਕੀ ਹੈ ਬੱਚੇ ਦਾ, ਕਿੰਨੀ ਉਮਰ ਹੈ?
ਅੱਠ ਸਾਲ ਦਾ ਬੱਚਾ ਹੈ।
ਅੱਛਾ ਜੀ।
ਹਾਂ, ਉਹਦਾ ਨਾਮ ਹੈ ਪਾਰਥ।
ਪਾਰਥ। ਇਹ ਕਿੱਥੇ ਰਹਿੰਦਾ, ਕਿੱਥੇ ਬੱਚਾ?
ਸ਼ਿਮਲਾਪੁਰੀ।
ਤੇ ਇਹ ਅਹ, ਤੁਹਾਡੇ ਘਰ ਆਇਆ ਹੋਇਆ ਸੀ? ਤੁਹਾਡਾ ਕੀ ਲੱਗਦਾ?
ਨਹੀਂ ਨਹੀਂ, ਸ਼ਿ- ਉੱਥੇ ਉਹ ਉਹ ਆਪਣੇ ਘਰ ਦੇ ਕੋਲ ਸੀ, ਮੈਂ ਤਾਂ ਉਲਟਾ ਉੱਥੇ ਮਿਲਣ ਗਿਆ ਸੀ ਉਹਨਾਂ ਨੂੰ।
ਅੱਛਾ ਜੀ।
ਮੇਰਾ ਪੋਤਾ ਹੈ।
ਤੇ ਕਿੱਦਾਂ ਚੱਲੀ ਗੋਲੀ ਤੇ ਕਿੱਦਾਂ ਲੱਗੀ ਉਹਦੇ ਗੋਲੀ?
ਸਰ, ਉਹ ਤਾਂ ਇਸ ਚੀਜ਼ ਦਾ ਤਾਂ ਆਪਾਂ ਨੂੰ ਪਤਾ ਨਹੀਂ, ਜੋ ਜੋ ਦੱਸਦੇ ਨੇ, ਕਹਿੰਦਾ ਉਹ ਉਹ ਭਰਨ ਲੱਗੇ ਸੀਗੇ ਤੇ ਸ਼ੂਟ ਕੀਤਾ ਉਹਨਾਂ ਨੇ ਤੇ ਬੱਚਾ।
ਅੱਛਾ, ਕਿ- ਕਿੰਨੇ ਵਜੇ ਦੀ ਗੱਲ?
ਪੰਜ ਵਜੇ ਕਹਿੰਦੇ।
ਪੰਜ ਪੰਜ ਸਾਢੇ ਪੰਜ ਦੀ ਗੱਲ ਹੈ ਪੂਰਾ।
ਨਗਰ ਕੀਰਤਨ ਚ ਕਿੰਦੇ ਨਾਲ ਗਿਆ ਸੀ?
ਕਿਸੇ ਨਾਲ ਨਹੀਂ ਗਿਆ ਜੀ, ਘਰ ਦੇ ਗੇ- ਆਪਣੇ ਘਰ ਦੇ ਬਾਹਰ ਖੜਾ ਸੀਗਾ।
ਗੇਟ ਦੇ ਬਿਲਕੁਲ ਆਪਣੇ
ਗੇਟ ਦੇ ਬਾਹਰ ਖੜਾ ਸੀ।
ਤੇ ਨਾਲ ਦੀ ਗਲੀ ਚੋਂ ਗਿੰਦਰ ਨਿਕਲਦਾ ਪਿਆ ਸੀ, ਨਾਲ ਦੀ ਗਲੀ ਚੋਂ, ਤੇ ਉੱਥੇ ਜਾ ਕੇ ਮੱਥਾ ਟੇਕਣ ਲਈ ਗਿਆ ਸੀਗਾ, ਮਹਾਰਾਜ ਦਾ ਸਰੂਪ ਆਇਆ ਸੀ।
ਬੱਚਾ ਪੜਦਾ ਵਾ?
ਹਾਂਜੀ, ਪੜ੍ਹਦਾ। ਜੀ।
ਕਿਹੜੀ ਕਲਾਸ ਪੜਦਾ?
ਫੋਰਥ ਕਲਾਸ 'ਚ।
ਫੋਰਥ ਕਲਾਸ ਪੜਦਾ ਵਾ।
ਤੇਰੇ ਫਾਦਰ ਕੀ ਕਰਦੇ?
ਉਹ ਫੈਕਟਰੀ ਕੰਮ ਕਰਦਾ ਸੀ, ਹੁਣ ਬਾਹਰ ਗਏ ਨੇ।
ਅੱਛਾ ਸਰ, ਫਾਇਰ ਕੀਤੀ ਗਈ?
ਹਾਂਜੀ ਹਾਂਜੀ।
ਲੱਗੀ ਕਿੱਥੇ ਗੋਲੀ ਉਹਦੇ?
ਅਹ ਇੱਕ ਪੱਟ 'ਚ ਲੱਗ ਕੇ ਦੂਜੇ ਪੱਟ 'ਚੋਂ ਪਾਰ ਹੋ ਗਈ, ਇਹ ਲੱਤ ਪੱਟ ਦੀ ਹੱਡੀ ਟੁੱਟ ਗਈ ਇੱਕ ਦੀ।
ਉਹਨੂੰ ਹਸਪਤਾਲ ਦਾ ਅਹ, ਲਿਆਂਦਾ ਵਾ, ਕੀ ਕੰਡੀਸ਼ਨ ਦੱਸ ਰਹੇ ਨੇ ਡਾਕਟਰ?
ਉਹ ਕਹਿੰਦੇ ਬਹੁਤ ਸੀਰੀਅਸ ਹੈ।
ਸੀਰੀਅਸ ਹੈ। ਤੇ ਬੱਚੇ ਦੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਪਰਿਵਾਰ 'ਚ ਕੋਈ ਨਹੀਂ, ਇੱਕ ਇਕੱਲਾ ਬੇਟਾ ਹੀ ਹੈ।
ਇਕਲੌਤਾ ਬੇਟਾ ਵਾ।
ਹਾਂਜੀ।
ਆਈਸੀਸੀ ਵਿਮਨ ਵਰਲਡ ਕੱਪ ਦੇ ਫਾਈਨਲ ਮੈਚ ਵਿੱਚ ਭਾਰਤ ਨੇ ਦੱਖਣ ਅਫਰੀਕਾ ਨੂੰ ਬਵੰਜਾ ਦੌੜਾਂ ਨਾਲ ਹਰਾ ਕੇ ਆਪਣਾ ਪਹਿਲਾ ਵਿਸ਼ਵ ਕੱਪ ਖਿਤਾਬ ਜਿੱਤ ਲਿਆ ਹੈ। ਭਾਰਤ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਨਿਰਧਾਰਤ ਪੰਜਾਹ ਓਵਰਾਂ 'ਚ ਸੱਤ ਵਿਕਟਾਂ ਦੇ ਨੁਕਸਾਨ ਤੇ ਦੋ ਸੌ ਅਠਾਨਵੇਂ ਦੌੜਾਂ ਬਣਾਈਆਂ। ਜਵਾਬ 'ਚ ਦੱਖਣੀ ਅਫਰੀਕਾ ਦੀ ਪੂਰੀ ਟੀਮ ਪੰਤਾਲੀ ਪੁਆਇੰਟ ਤਿੰਨ ਓਵਰਾਂ 'ਚ ਦੋ ਸੌ ਛਿਆਲੀ ਦੌੜਾਂ ਬਣਾ ਕੇ ਆਲ ਆਊਟ ਹੋ ਗਈ। ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਇਤਿਹਾਸ ਰਚ ਦਿੱਤਾ ਹੈ। I C C Women One Day World Cup ਦਾ ਖਿਤਾਬ ਪਹਿਲੀ ਵਾਰ ਭਾਰਤ ਨੇ ਆਪਣੇ ਨਾਮ ਕੀਤਾ ਹੈ। ਫਾਈਨਲ ਮੁਕਾਬਲੇ ਵਿੱਚ ਹਰਮਨ ਬ੍ਰਿਗੇਡ ਨੇ ਸਾਊਥ ਅਫਰੀਕਾ ਨੂੰ ਬਵੰਜਾ ਦੌੜਾਂ ਨਾਲ ਹਰਾ ਕੇ ਇਹ ਇਤਿਹਾਸਕ ਪ੍ਰਾਪਤੀ ਕੀਤੀ ਹੈ। ਬਵੰਜਾ ਸਾਲਾਂ ਦੇ ਵਿਸ਼ਵ ਕੱਪ ਇਤਿਹਾਸ ਵਿੱਚ ਇਹ ਤੀਜੀ ਵਾਰ ਸੀ ਜਦੋਂ ਭਾਰਤੀ ਟੀਮ ਫਾਈਨਲ ਵਿੱਚ ਪਹੁੰਚੀ ਸੀ ਅਤੇ ਆਖਰਕਾਰ ਇਸ ਵਾਰ ਹਰਮਨਪ੍ਰੀਤ ਕੌਰ ਦੀ ਅਗਵਾਈ ਵਾਲੀ ਟੀਮ ਨੇ ਟਰਾਫੀ ਆਪਣੇ ਨਾਮ ਕਰ ਲਈ ਹੈ।
फीलिंग तो अभी पता नहीं चल रहा है ऑनेस्टली। बस ऐसा है कि मैच जीत गए। ऐसे जब हम कल बाहर निकलेंगे, सुबह उठेंगे शायद से, तब पता चलेगा हमको। बट अभी तक तो फीलिंग पता नहीं चल रहा कि क्या ये इतनी बड़ी चीज है कि क्या है, पता नहीं। डीवाई पाटिल तो हमारे लिए हमेशा से लकी है। हम यहाँ पे आके कुछ अलग ही मैजिक करते हैं सबके सब और अ, एज अ टीम हम लोग अगर कोई ट्रॉफी जीतनी है तो सबको एक साथ आके, स्टाफ, प्लेयर, सबको एक साथ आके वो मैजिक क्रिएट करना होता है और वो वही किया हमने, तो काफी अच्छा लगा।
ਦੋ ਸੌ ਨੜਿਨਵੇਂ ਦੇ ਟੀਚੇ ਦਾ ਪਿੱਛਾ ਕਰਦਿਆਂ ਸਾਊਥ ਅਫਰੀਕਾ ਟੀਮ ਦੋ ਸੌ ਛਿਆਲੀ ਦੌੜਾਂ ਤੇ ਹੀ ਸਿਮਟ ਗਈ। ਭਾਰਤ ਨੇ ਮੁਕਾਬਲਾ ਬਵੰਜਾ ਦੌੜਾਂ ਦੇ ਫਰਕ ਨਾਲ ਜਿੱਤ ਲਿਆ, ਜਿਸ ਤੋਂ ਬਾਅਦ ਪ੍ਰਸ਼ੰਸਕਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਤੇ ਚਾਰੇ ਪਾਸੇ ਜਸ਼ਨ ਮਨਾਏ ਜਾ ਰਹੇ ਨੇ।
बहुत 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 दिल से खुश हूँ, बहुत मज़ा आया। आप देख ही रहे हो सेलिब्रेशन अभी तो स्टार्ट हुआ है, आज पूरी रात सेलिब्रेट करेंगे इस वुमेन्स को दिल से। चक दे इंडिया।
ਇਸ ਜਿੱਤ ਨਾਲ ਭਾਰਤ ਆਸਟ੍ਰੇਲੀਆ, ਇੰਗਲੈਂਡ ਤੇ ਨਿਊਜ਼ੀਲੈਂਡ ਤੋਂ ਬਾਅਦ ਪਹਿਲਾ ਵਰਲਡ ਕੱਪ ਜਿੱਤਣ ਵਾਲਾ ਇੱਕ ਨਵਾਂ ਚੈਂਪੀਅਨ ਬਣ ਗਿਆ ਹੈ। ਭਾਰਤੀ ਟੀਮ ਲਈ ਇਹ ਖਿਤਾਬ ਬਹੁਤ ਖਾਸ ਹੈ, ਕਿਉਂਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਪੰਜ ਤੇ ਦੋ ਹਜ਼ਾਰ ਸਤਾਰਾਂ ਵਿੱਚ ਫਾਈਨਲ ਵਿੱਚ ਭਾਰਤ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।